ਮਿੱਠੇ ਨਿੰਬੂ ਦਾ ਅਚਾਰ ਬਣਾਉਣ ਲਈ ਜੀ ਇੱਥੇ ਮੈਂ 1.5 ਕਿਲੋ ਕਾਗਜ਼ੀ ਨਿੰਬੂ ਲਏ ਆ। ਚੰਗੀ ਤਰ੍ਹਾਂ ਧੋ ਕੇ ਸੁਕਾਉਣ ਤੋਂ ਬਾਅਦ ਇਸ ਤਰ੍ਹਾਂ ਨਿੰਬੂਆਂ ਦੇ ਵਿੱਚ ਆਪਾਂ ਕੱਟ ਲਗਾ ਲੈਣੀ ਆ। ਫਿਰ ਪੀਸੀ ਹੋਈ ਚੀਨੀ, ਨਮਕ, ਕਾਲਾ ਨਮਕ, ਦੇਗੀ ਮਿਰਚ, ਅਜਵਾਇਨ, ਜੀਰਾ, ਕਾਲੀ ਮਿਰਚ, ਮਗਾਂ, ਵੱਡੀ ਇਲਾਇਚੀ ਤੇ ਦਾਲਚੀਨੀ। ਖੜੇ ਮਸਾਲੇ ਹਲਕੇ ਜਿਹੇ ਆਪਾਂ ਭੁੰਨ ਲੈਣੇ ਆ ਜੀ 1 ਤੋਂ 1.5 ਮਿੰਟ। ਫਿਰ ਇਹਨਾਂ ਨੂੰ ਠੰਡਾ ਕਰਕੇ ਦਰਦਰਾ ਕੁੱਟ ਲੈਣਾ ਹੈ ਤੇ ਫਿਰ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਮਿਕਸ ਕਰਨ ਤੋਂ ਬਾਅਦ ਇੱਕ ਇੱਕ ਨਿੰਬੂ ਲੈਣਾ ਹੈ, ਵਿੱਚ ਇਹ ਮਿਸ਼ਰਣ ਯਾਨੀ ਕਿ ਪਾਊਡਰ ਭਰਨਾ ਹੈ। ਸਾਰੇ ਨਿੰਬੂ ਇਸੇ ਤਰ੍ਹਾਂ ਭਰ ਕੇ ਤਿਆਰ ਕਰ ਲੈਣੇ ਆ। ਕੋਈ ਖੁੱਲਾ ਡੱਬਾ ਲੈਣਾ, ਡੱਬਾ ਸੁੱਕਿਆ ਹੋਣਾ ਚਾਹੀਦਾ। ਉਹਦੇ ਵਿੱਚ ਸਾਰੇ ਨਿੰਬੂ ਆਪਾਂ ਭਰ ਲੈਣੇ ਆ ਤੇ ਬਚਿਆ ਹੋਇਆ ਜਿਹੜਾ ਮਿਸ਼ਰਣ ਆ, ਪਾਊਡਰ ਆ, ਚੀਨੀ ਤੇ ਮਸਾਲਿਆਂ ਦਾ, ਉਹ ਵੀ ਸਾਰਾ ਵਿੱਚ ਹੀ ਪਾਉਣਾ ਹੈ। ਭਰ ਕੇ ਨਾ ਆਪਾਂ ਸਾਰੀਆਂ ਚੀਜ਼ਾਂ ਫਿਰ ਇਹਨੂੰ ਬੰਦ ਕਰਕੇ 1.5 ਤੋਂ 2 ਮਹੀਨੇ ਰੱਖਾਂਗੇ। ਇੱਕ ਹਫ਼ਤਾ ਲਗਾਤਾਰ ਰੋਜ਼ ਹਿਲਾਉਂਦੇ ਰਹਿਣਾ ਹੈ ਤੇ ਅਗਲੇ ਹਫਤੇ 3 ਤੋਂ 4 ਦਿਨ ਬਾਅਦ ਇਹ ਅਚਾਰ ਹਿਲਾਉਂਦੇ ਰਹਿਣਾ ਹੈ ਤੇ ਬਹੁਤ ਹੀ ਵਧੀਆ ਅਚਾਰ ਬਣਦਾ, 10 ਸਾਲ ਤੱਕ ਇਹ ਖਰਾਬ ਨਹੀਂ ਹੁੰਦਾ ਜੀ। ਧੁੱਪ ਵਿੱਚ ਬਣਾਓ ਜਾਂ ਬਿਨਾਂ ਧੁੱਪ ਦੇ ਬਣਾਓ। ਰੈਸਪੀ ਵਧੀਆ ਲੱਗੀ, ਸਬਸਕ੍ਰਾਈਬ।